ਉੱਠ ਜ਼ਰਾ ਤੇ ਫਿਰ ਉਹੀ ਜਲਵਾ
ਦੇਖ ਕੇ ਪਾਉਂਦਾ ਹੈ ਤਾਂ ਭਾਈਚਾਰਾ ਇੱਥੇ ਆਪਣਾ ਜ਼ਿਆਦਾ।
ਨਮਸਕਾਰ ਜੀ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੀ ਤਿਆਰੀਆਂ ਆਪਣੀਆਂ ਬਹੁਤ ਜੋਰਾਂ ਸ਼ੋਰਾਂ ਤੇ ਹੈ, ਤੁਹਾਡੇ ਭਰਾਵਾਂ ਦੇ ਸਦਕਾ।
ਜਿੱਦਾਂ ਕਿ ਆਪਣੇ ਏਰੀਆ ਵਿੱਚ ਇੱਕ ਹਸਪੀਟਲ ਖੁੱਲੂਗਾ ਆਉਣ ਵਾਲੇ ਟਾਈਮ, ਜਿੱਦਾਂ ਪਿਛਲੇ ਇੰਟਰਵਿਊ 'ਚ ਮੈਂ ਕਿਹਾ ਸੀਗਾ, ਉਹਦੇ ਵਿੱਚ ਫੈਸਿਲਿਟੀ ਜਿਹੜੀ ਆਪਣੇ ਵਾਰਡ ਵਾਸਤੇ ਹੋਊਗੀ, ਜਿੱਦਾਂ ਕੋਈ ਡਾਕਟਰ ਆਊਗਾ MBBS, MD ਵਗੈਰਾ, ਉਹਦੀ ਪਰਚੀ ਲਾ ਲਓ ਕਿ ਨਾ ਦੇ ਬਰਾਬਰ ਹੀ ਹੋਊਗੀ। ਜਿੱਦਾਂ ਸਮਝੋ ਉਹਦੀ 1000 ਰੁਪਏ ਫੀਸ ਆ, ਇੱਥੇ ਆਪਣੇ ਏਰੀਆ 'ਚ ਖੁੱਲੂਗਾ, ਮੇਬੀ ਮਹੀਨੇ ਕੁ ਤੱਕ ਖੁੱਲ ਜਾਣਾ। ਪੁੱਛੋ, ਕੋਈ ਸਵਾਲ ਪੁੱਛਣਾ ਚਾਹੁੰਦਾ ਹੈ ਕਿਸੇ ਬਾਰੇ? ਨਹੀਂ ਤੇ ਭਾਈ ਪੁੱਛੋ ਕੁਛ।
ਧੰਨਵਾਦ ਜੀ।
ਵਾਰਡ ਬਾਰੇ ਗੱਲਾਂ ਕਰਦੇ ਨੇ, ਦੂਸਰਾ ਦੀ ਜਾਂ ਕੋਈ ਪ੍ਰੋਬਲਮ ਆ ਰਹੀ ਆ?
ਮੈਡੀਕਲ ਬਾਰੇ ਸਾਡੇ ਇੱਕ ਸ਼ਾਹੀ ਜੀ ਸਾਡੇ ਮੈਡੀਕਲ ਦੇ ਲਾਈਨ ਦੇ ਵਿੱਚ ਹੀ ਨੇ ਤੇ ਇਹ ਬਹੁਤ ਹੀ ਲੋਕਾਂ ਦੀ ਹੈਲਪ ਕਰ ਰਹੇ ਨੇ ਤੇ ਸਾਡੇ ਸਾਰੀ ਟੀਮ ਇਹਨਾਂ ਦੇ ਨਾਲ ਹੈ। ਘੱਟ ਤੋਂ ਘੱਟ ਲੁਧਿਆਣੇ 'ਚ 100 ਤੋਂ ਪਲੱਸ ਮੈਡੀਕਲ ਸੈਂਟਰ ਓਪਨ ਹੋ ਚੁੱਕੇ ਨੇ ਤੇ ਐਮਐਲਏ ਸਾਹਿਬ ਨੇ ਵੀ ਇਹ ਕਿਹਾ ਕਿ ਜਿਹੋ ਜਿਹਾ ਸੰਗਤ ਸਾਨੂੰ ਆਰਡਰ ਦੇਗੀ, ਹੁਕਮ ਦੇਗੀ, ਉਹਨਾਂ ਦੇ ਟੈਕਸਾਂ ਦਾ ਪੈਸਾ ਵਾ, ਉਹਨਾਂ ਦੇ ਟੈਕਸਾਂ ਦੇ ਹਿਸਾਬ ਦੇ ਨਾਲ, ਉਹਨਾਂ ਦੇ ਹਿਸਾਬ ਦੇ ਨਾਲ ਅਸੀਂ ਕੰਮ ਕਰਾਂਗੇ, ਉਹਨਾਂ ਤੋਂ ਪੁੱਛ ਕੇ ਅਸੀਂ ਕੰਮ ਕਰਾਂਗੇ। ਤਾਂ ਹੀ ਅਸੀਂ ਤੁਸੀਂ ਸਾਰੀ ਸੰਗਤ ਨੂੰ, ਵਾਰਡ ਨੰਬਰ 4 ਦੀ ਸੰਗਤ ਨੂੰ ਇਹੀ ਮੇਰੀ ਅਪੀਲ ਹੈ ਕਿ ਵੀ ਉਹ ਮੈਨੂੰ ਇੱਕ ਮੌਕਾ ਦੇਵੇ ਤੇ ਮੈਂ ਸਰਕਾਰ ਕੋਲੋਂ ਜਗ੍ਹਾ ਲੱਭ ਕੇ ਆਪਣੇ ਹਲਕੇ ਲਈ, ਆਪਣੇ ਵਾਰਡ ਲਈ ਤੇ ਮੈਂ ਡਿਸਪੈਂਸਰੀ ਲਈ, ਕਿ ਵੱਡੇ ਡਿਸਪੈਂਸਰੀ ਕੀ ਹਸਪੀਟਲ ਲਈ ਜਗ੍ਹਾ ਲੈ ਕੇ ਆਵਾਂ। ਕੋਸ਼ਿਸ਼ ਕਰਾਂਗੇ ਕਿ ਸੰਸਥਾਵਾਂ ਨਾਲ ਮਿਲ ਕੇ ਜਾਂ ਹੋਰ ਕੁਝ ਭਰਾਵਾਂ ਨਾਲ ਮਿਲ ਕੇ ਜਾਂ ਕੁਝ ਇੰਡਸਟਰੀਅਲ ਨਾਲ ਮਿਲ ਕੇ ਤੇ ਉਹਨਾਂ ਨਾਲ ਮਿਲ ਕੇ ਅਸੀਂ ਇਹ ਉਪਰਾਲਾ ਕਰਾਂਗੇ ਤੇ ਇਹਦੀ ਪਹਿਲ ਦੇ ਆਧਾਰ ਤੇ ਜ਼ਰੂਰ ਉਪਰਾਲਾ ਜ਼ਰੂਰ ਕਰਾਂਗੇ।
ਵਾਲੇ ਟਾਈਮ 'ਚ ਜੇ ਬਾਊ ਜੀ ਕਹਿ ਰਹੇ ਆ ਕਿ ਸਾਨੂੰ ਮਤਲਬ ਹਨਾ ਭਾਰੀ ਵੋਟਾਂ ਨਾਲ ਜਿੱਤ ਹੋਇਆ, ਤਾਂ ਪੱਕਾ ਇਹਨਾਂ ਦਾ ਹੈਗਾ ਕਿ ਉਹ ਪੱਕਾ ਲੈ ਕੇ ਆਊਗੇ। ਸਾਡਾ ਤਾਂ NGO ਦਾ ਕੰਮ ਚੱਲਦਾ ਹੀ ਪਿਆ ਵਾ, ਪਰ ਹੋਰ ਦੋ ਚਾਰ ਚੀਜ਼ਾਂ ਹੈਗੀਆਂ ਜਿਹੜੇ ਬਾਊ ਨੇ ਬਹੁਤ ਹੈਲਪ ਕੀਤੀ।
ਇਹ ਨੌਲੇਜ ਦੇ ਹਿਸਾਬ ਦੇ ਨਾਲ ਘੱਟ ਤੋਂ 4 ਤੋਂ 5 ਕੱਟ ਇਹ ਹੋਣਗੇ ਇੱਥੋਂ, ਇਹ ਸਾਡੇ ਐਮਐਲਏ ਦੇ ਸਦਕਾ ਹੈ। ਤੁਸੀਂ ਏਦਾਂ ਕਰੋ, ਹੁਣ ਹੁਕਮ ਕਰੋ, ਮੈਨੂੰ ਹੁਣੀ ਦਿਓ, ਸਵੇਰੇ ਮੈਂ ਟਰਾਂਸਫਾਰਮਰ ਲਗਵਾ ਦੂੰ, ਜਗ੍ਹਾ ਦੇ ਦਿਓ
ਜਿੱਥੇ। ਉਦੋਂ ਕਹਿੰਦੇ ਵੀ ਪ੍ਰਾਈਵੇਟ ਸਕੂਲਾਂ ਵਾਸਤੇ ਕੋਈ ਕਾਰਵਾਈ ਕਰਾਂਗੇ, ਹਾਲਾਂਕਿ ਹੋਈ ਨਹੀਂ। ਹਰ ਸਾਲ ਰੀਐਡਮਿਸ਼ਨ ਲਿੱਤੀ ਜਾਂਦੀ ਹੈ, ਫੀਸਾਂ ਵਧਾਈ ਜਾਂਦੀਆਂ। ਉਹ ਕਹਿੰਦੇ ਵੀ ਸਾਨੂੰ ਪਿੱਛੋਂ CBSE ਤੋਂ ਆਰਡਰ ਆਉਂਦਾ।
ਇਹ ਸਾਡੇ ਸੰਦੀਪ ਨੇ ਜੀ, ਸਾਡੇ ਬ੍ਰਦਰ ਨੇ ਵੱਡੇ, ਇਹ ਸਮਾਜ ਸੇਵਕ ਨੇ। ਇਹ ਜਿੰਨੀ ਵਾਰ ਵੀ ਸਕੂਲੇ ਲੜੇ ਨੇ, ਲੋਕਾਂ ਲਈ ਲੜੇ ਨੇ ਇਹ ਜਾ ਕੇ। ਇਹ ਇਹਨਾਂ ਨੂੰ ਮੈਂ ਕਾਫੀ ਵਾਰ ਵੇਖਿਆ ਉੱਥੇ। ਇਹ ਹਰ ਆਪਣੇ ਲਈ ਫਾਈਟ ਨਹੀਂ ਕਰਦੇ, ਦੂਸਰੇ ਲਈ ਫਾਈਟ ਕਰਦੇ ਸਕੂਲਾਂ 'ਚ।
ਸਾਨੂੰ ਬਹੁਤ ਖੁਸ਼ੀ ਹੈ ਕਿ ਸਰਕਾਰ ਨੇ ਸਾਨੂੰ ਟਿਕਟ ਦੇ ਕੇ ਨਵਾਜ਼ਿਆ।
ਜਿੱਦਾਂ ਜਿੱਦਾਂ ਤੁਸੀਂ ਟਿਕਟ ਮਿਲਣ ਤੋਂ ਪਹਿਲੇ ਕੰਮ ਕੀਤੇ ਹੈ, ਤੁਹਾਨੂੰ ਕੋਈ ਸਵਾਲ ਨਹੀਂਗਾ, ਤੁਸੀਂ ਬਹੁਤ ਵਧੀਆ ਬੰਦੇ ਹੋ, ਜੈਨੂਅਨ ਬੰਦੇ ਹੋ। ਇੱਕ ਬੇਨਤੀ ਤੁਹਾਨੂੰ ਆਹੀ ਹੈ ਵੀ ਜਿੱਤਣ ਤੋਂ ਬਾਅਦ ਵੀ ਆਪਣੀ ਕਾਰਵਾਈ ਇੱਦਾਂ ਹੀ ਰੱਖਣੀ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਆਮ ਤੌਰ ਤੇ ਕੌਂਸਲਰ ਸਾਹਿਬ ਕੀ ਕਰਦੇ ਨੇ, ਪਹਿਲੇ ਤਾਂ ਕਾਰਵਾਈ ਸਟਾਰਟ ਕਰ ਦਿੰਦੇ ਆ, ਉਸ ਤੋਂ ਬਾਅਦ ਜਿੱਦਾਂ ਹੀ ਉਹ ਜਿੱਤ ਜਾਂਦੇ ਨੇ ਫਿਰ ਉਹ ਆਪਣਾ ਮਤਲਬ ਫੇਸ ਵੀ ਨਹੀਂ ਚੰਗੀ ਤਰ੍ਹਾਂ ਦਿਖਾਉਂਦੇ। ਉਹਨਾਂ ਨੂੰ ਮਿਲਣ ਵਾਸਤੇ ਚਾਰ ਬੰਦਿਆਂ ਨੂੰ ਤੁਹਾਨੂੰ ਅੱਗੇ ਅਪਰੋਚ ਪਾਣੀ ਪੈਂਦੀ ਹੈ ਕਿ ਹਾਂਜੀ bausharma ਜੀ ਕਿੱਥੇ ਨੇ ਜਾਂ XYZ ਕੋਈ ਵੀ ਕੌਂਸਲਰ ਰਹਿ ਚੁੱਕਾ ਹੈ ਉਹ ਕਿੱਥੇ ਨੇ। ਏਦਾਂ ਨਾ ਹੋਵੇ ਕਿ ਤੁਹਾਨੂੰ ਮਿਲਣ ਵਾਸਤੇ ਅਪਰੋਚ ਪਾਣੀ ਪਵੇ, ਇੱਦਾਂ ਦੀ ਉਮੀਦ ਤੁਹਾਡੇ ਤੇ ਹੈ ਨਹੀਂ। ਇੱਕ ਬੇਨਤੀ ਤੁਹਾਨੂੰ ਆਹੀ ਕਰਦੇ ਆ ਕਿ ਜਿੱਦਾਂ ਤੁਸੀਂ ਹੁਣ ਕੰਮ ਕਰਦੇ ਹੋ ਇਮਾਨਦਾਰੀ ਨਾਲ, ਅੱਗੇ ਵੀ ਤੁਸੀਂ ਸਾਡੇ ਸੰਗਤ ਦਾ ਤੇ ਸਾਡਾ ਏਦਾਂ ਹੀ ਸਾਥ ਦਿਓ।
ਦੇਖੋ ਜੀ, ਇਹ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ ਵੀ। ਦੇਖੋ, ਇਹ ਕਰਦੇ ਨੇ ਜਿਹੜੇ ਉੱਚੇ ਲੈਵਲ ਦੇ ਕੌਂਸਲਰ ਬਣਦੇ ਨੇ, ਜਿਹੜੇ ਆਪਣੇ ਘਰਾਂ 'ਚ ਬਹਿ ਕੇ ਕੌਂਸਲਰ ਬਣ ਜਾਂਦੇ ਨੇ, ਜਿਹੜੇ ਰੋਡਾਂ ਤੇ ਲੀਕਾਂ ਮਾਰ ਕੇ, ਪੋਸਟਰ ਲਾ ਕੇ, ਠੀਕ ਹੈ ਜੀ, ਜੁੱਤੇ ਘਸਾ ਕੇ ਬਣਦੇ ਨੇ, ਉਹ ਘਰਾਂ 'ਚ ਨਹੀਂ ਬਹਿੰਦੇ। ਸਾਡੇ MLA ਸਾਹਿਬ ਨੇ ਇਹੀ ਸਿਖਾਇਆ ਸਾਨੂੰ ਕਿ ਭਾਜੀ ਭਾਵੇਂ ਤੁਸੀਂ 10 ਕਿਲੋਮੀਟਰ ਤੁਰਨਾ ਪਵੇ ਲੋਕਾਂ ਲਈ, ਭਾਵੇਂ 50 ਕਿਲੋਮੀਟਰ ਤੁਰਨਾ ਪਵੇ, ਉਹ ਅੱਜ ਵੀ ਇਸ ਟਾਈਮ ਵੀ ਲਗਾਤਾਰ ਦੌੜ ਰਹੇ ਨੇ। ਇਲੈਕਸ਼ਨ MC ਦੇ ਨੇ, MLA ਦੇ ਨਹੀਂ, ਲੇਕਿਨ ਉਹ ਸਾਰੇ ਹੀ MCਆਂ ਨੂੰ MLA ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਮੈਂ ਤੁਹਾਨੂੰ ਇਹੀ ਦੱਸਦਾ, ਇਹ ਵਿਸ਼ਵਾਸ ਦਿਲਾਉਣਾ ਕਿ ਵੀ ਜਿਸ ਤਰ੍ਹਾਂ ਕੰਮ ਬਗੈਰ ਲਾਲਚ ਤੋਂ ਮੈਂ ਪਿਛਲੇ 2.5-3 ਸਾਲਾਂ ਤੋਂ ਕਰਦਾ ਆ ਰਿਹਾ ਤੇ ਉਸ ਤਰ੍ਹਾਂ ਹੀ ਮੈਂ ਕਰਦਾ ਰਵਾਂਗਾ। ਇਹੀ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ।
ਰੋਡ ਦੇ ਉੱਪਰ ਜੋ ਵੀ ਲੇਟ ਨਾਈਟ ਕੋਈ ਆਵੇ, ਕੋਈ ਜਾਵੇ, ਲੇਬਰ ਵੀ ਜਾਂਦੀ ਹੈ, ਆਉਂਦੀ ਹੈ ਸਾਰੀ, ਤੇ ਬਹੁਤ ਵਾਰੀ ਸੁਣਦੇ ਆ ਕਿ ਸਨੈਚਿੰਗ ਬਹੁਤ ਜ਼ਿਆਦਾ ਹੋ ਰਹੀ ਹੈ, ਫੋਨ ਖੋਹ ਲਿਆ, ਚੇਨ ਖੋਹ ਲਈ, ਕਿਸੇ ਨੇ ਦਾਤ ਮਾਰਤਾ। ਤੋ ਜਿਹੜੀ ਆਹ ਘਟਨਾਵਾਂ ਹੋ ਰਹੀਆਂ, ਅਸੀਂ ਚਾਹੁੰਦੇ ਹਾਂ ਵੀ ਇਹਦੇ ਉੱਪਰ ਵੀ ਥੋੜ੍ਹਾ ਜਿਹਾ ਸ਼ਿਕੰਜਾ ਜਿਹੜਾ, ਕੋਈ ਵੱਡੀ ਗੱਲ ਨਹੀਂ ਹੈ, ਜਿਹੜਾ ਅਗਰ ਕੋਈ ਬੰਦਾ ਕੌਂਸਲਰ ਬਣਦਾ ਉਸ ਵਾਰਡ ਦਾ ਤਾਂ ਉਹ
ਫਾਇਰ ਬਹੁਤ ਹੋਈ ਆ। ਤਿੰਨ ਚਾਰ ਜਣੇ ਆਏ ਸੀ, ਐਕਟਿਵਾ ਸਾਈਕਲ ਤੇ ਸੀਗੇ, ਮੋਬਾਈਲ ਖੋਹ ਕੇ ਲੈ ਗਏ। ਰਾਤੀ 2:30 ਵਜੇ ਦੀ ਗੱਲ ਆ।
ਤੋ ਮੈਂ ਮਤਲਬ ਇਹੀ ਚਾਹੁੰਦਾ ਕਿ ਆਪਣੀ ਕੋਈ ਹੋਰ ਆਪਣਾ ਪਰਸਨਲ ਕੋਈ ਸਾਡਾ ਕੋਈ ਲਾਲਚ ਨਹੀਂ ਹੈ ਕਿ ਤੁਸੀਂ ਮੇਰਾ ਕੰਮ ਕਰਾਓ ਜਾਂ।